ਰਾਜ ਜਾ ਕੇ ਦੇਖੋ, ਪਿਛਲੇ 30 ਸਾਲ ਤੋਂ ਲਗਾਤਾਰ ਲੋਕ ਮੋਦੀ ਨੂੰ ਵੋਟਾਂ ਪਾਉਂਦੇ ਆ। ਕਿਉਂ ਪਾਉਂਦੇ ਆ? ਕਿਉਂਕਿ ਉਹ ਕਹਿੰਦੇ ਮੋਦੀ ਸਾਡਾ ਹੈ, ਤੇ ਉਹ ਬਦਲਦੇ ਨਹੀਂ, ਕੋਈ ਬਦਲਾਅ ਦੇ ਅੰਦਰ ਨਹੀਂ ਆਉਂਦੇ, ਕੋਈ ਕਿਸੇ ਦੇ ਝੂਠੇ ਲਾਰਿਆਂ 'ਚ ਨਹੀਂ ਆਉਂਦੇ। ਪਰ ਆਪਣੇ ਪੰਜਾਬੀ ਕੋਈ ਵੀ ਆਉਂਦਾ, ਕੋਈ ਵੀ ਝੂਠ ਬੋਲ ਦਿੰਦਾ ਤੇ ਆਪਾਂ ਉਹਨਾਂ ਦੇ ਨਾਲ ਲੱਗ ਜਾਂਦੇ ਹਾਂ। 10 ਸਾਲ ਖਰਾਬ ਕਰ ਦਿੱਤੇ। ਅੱਜ ਜੋ ਕੁਝ ਕੀਤਾ ਸੀ ਅਸੀਂ, ਸਾਰਾ ਟੁੱਟ ਰਿਹਾ ਹੈ, ਖਰਾਬ ਹੋ ਰਿਹਾ ਹੈ। ਮੈਂ ਸੜਕਾਂ ਤੇ ਜਾਂਦਾ ਹੁਣ, ਉਹ ਜਿਹੜੇ ਗ੍ਰਿਲ ਲੱਗੇ ਸੀ ਟੁੱਟ ਗਏ ਹੈ, ਦਰਖਤ ਲਾਏ ਸੀ ਅੱਧੇ ਮਰ ਗਏ ਹੈ, ਬੱਸ ਸਿਸਟਮ ਸ਼ੁਰੂ ਕੀਤਾ ਸੀ ਉਹ ਖਰਾਬ ਹੈ। ਦਰਬਾਰ ਸਾਹਿਬ ਦੇ ਅੰਦਰ ਮੈਂ ਹੈਰੀਟੇਜ ਸਟਰੀਟ ਤੇ ਗਿਆ, ਕੂੜਾ ਪਿਆ ਹੈ, ਲਾਈਟਾਂ ਬੰਦ ਹੈ, ਬੁਰਾ ਕੋਈ ਸਫਾਈ ਨਹੀਂ। ਕੀ ਆਪਾਂ ਇਸ ਕਰਕੇ ਇਹਨਾਂ ਸਰਕਾਰਾਂ ਨੂੰ ਲਿਆਂਦਾ? ਤੁਸੀਂ ਜਾਣਦੇ ਹੋ ਜੋ ਕੁਝ ਵੀ ਤਰੱਕੀ ਪੰਜਾਬ 'ਚ ਹੋਈ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ। ਤੁਸੀਂ ਅੰਮ੍ਰਿਤਸਰ ਸ਼ਹਿਰ ਤੋਂ ਤੁਸੀਂ ਅੱਜ ਪਠਾਨਕੋਟ ਚਲੇ ਜਾਓ, ਲੁਧਿਆਣੇ ਚਲੇ ਜਾਓ, ਪਟਿਆਲੇ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਬਠਿੰਡੇ ਚਲੇ ਜਾਓ, ਕਿਹੜੀਆਂ ਸੜਕਾਂ ਸਾਰੀਆਂ ਹੀ ਅਕਾਲੀ ਦਲ ਨੇ ਬਣਾਈਆਂ, ਏਅਰਪੋਰਟ ਅਕਾਲੀ ਦਲ ਨੇ ਬਣਾਇਆ। ਪਹਿਲੇ ਤੁਸੀਂ ਯਾਦ ਕਰੋ ਬਿਜਲੀ ਦੇ ਕੱਟ ਲੱਗਦੇ ਸੀ, ਅੱਜ ਬਿਜਲੀ ਆਮੋ ਆਮ ਕਰਨ ਵਾਲਾ ਅਕਾਲੀ ਦਲ ਹੈ। ਤੇ ਗਰੀਬਾਂ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ, ਕਿਸਾਨੀ ਨੂੰ ਬਚਾਉਣ ਵਾਲਾ ਅਕਾਲੀ ਦਲ ਹੈ। ਪੰਜਾਬ ਵਿੱਚ ਜਿੰਨੀਆਂ ਵੀ ਵੱਡੀ ਵਪਾਰੀ ਆਏ, ਕਾਰਖਾਨੇ ਲੱਗੇ ਹੈ, ਉਦੋਂ ਹੀ ਲੱਗੇ ਹੈ ਜਦੋਂ ਅਕਾਲੀ ਦਲ ਦੀ ਸਰਕਾਰ। ਪਰ ਅਫਸੋਸ ਇਸ ਗੱਲ ਦਾ ਕਿ ਆਪਾਂ ਬਗੈਰ ਸੋਚੇ ਸਮਝੇ ਫੈਸਲਾ ਕਰ ਲੈਂਦਾ। ਅੱਜ ਦੇਸ਼ 'ਚ ਜੋ ਹਾਲਾਤ ਹੈ, ਅੱਜ ਦੇਸ਼ ਪਿਛਲੇ 10 ਸਾਲਾਂ ਦਾ ਬੀਜੇਪੀ ਦਾ ਰਾਜ ਹੈ, ਮੋਦੀ ਸਾਹਿਬ ਪ੍ਰਧਾਨ ਮੰਤਰੀ ਹੈ। ਤੁਸੀਂ ਉਹਨਾਂ ਦੇ ਭਾਸ਼ਣ ਸੁਣ ਲਓ, ਕਿਤੇ ਨਹੀਂ ਕਹਿਣਗੇ ਕਿ ਅਸੀਂ ਮਹਿੰਗਾਈ ਘਟਾਤੀ, ਅਸੀਂ ਆਹ ਸਸਤਾ ਕਰਤਾ। ਕੱਲੀ ਗੱਲ ਹੋਊਗੀ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਾ। ਉਹ ਧਰਮ ਦੀ ਰਾਜਨੀਤੀ ਕਰਦੇ ਆ, ਉਹਨਾਂ ਵਾਸਤੇ ਦੇਸ਼ ਨੂੰ ਇਕੱਠਾ ਰੱਖਣਾ ਨਹੀਂ, ਉਹਨਾਂ ਵਾਸਤੇ ਇੱਕੋ ਹੀ ਨਿਸ਼ਾਨਾ ਕਿ ਸਾਡੀ ਸਰਕਾਰ ਬਣਨੀ ਚਾਹੀਦੀ ਹੈ। ਆ ਜਿਹੜਾ ਦੇਸ਼ ਹੈ, ਆ ਸਾਰਿਆਂ ਦਾ ਦੇਸ਼ ਹੈ। ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਹੀ ਇਸ ਦੇਸ਼ ਦੇ ਵਾਸੀ ਹੈ।
ਕਿਸੇ ਦਾ ਹੱਕ ਜ਼ਿਆਦਾ ਨਹੀਂ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ, ਉਹਨਾਂ ਦੀ ਸੋਚ ਸੀ ਕਿ ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ, ਅਮਨ ਸ਼ਾਂਤੀ ਰਹੂਗਾ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਜੇ ਪੰਜਾਬ ਵਿੱਚ ਜੇ ਕਿਸੇ ਹਿੰਦੂ ਭਰਾ ਨੂੰ ਪੁੱਛ ਲਓ, ਉਹ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਜੇ ਮੁਸਲਿਮ ਭਰਾ ਨੂੰ ਪੁੱਛੋ, ਉਹ ਕਹਿੰਦੇ ਬਾਦਲ ਸਾਹਿਬ ਸਾਡੇ ਹੈ। ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਤੇ ਸਿੱਖਾਂ ਨੇ ਤਾਂ ਕਹਿਣਾ ਸੀ। ਦੇਖੋ, ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਜਿਹੜੀ ਆਪਾਂ ਨੂੰ ਸਿਖਾਇਆ, ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਇਸ ਕਰਕੇ ਪੰਜਾਬ ਆਪਣਾ ਘਰ ਹੈ। ਪੰਜਾਬ ਤਾਂ ਬਚੂਗਾ ਜੇ ਆਪਾਂ ਇਕੱਠੇ ਰਵਾਂਗੇ। ਤੇ ਇਸ ਕਰਕੇ ਤੁਹਾਡੀ ਇੱਕੋ ਇੱਕ ਪਾਰਟੀ ਹੈ, ਤੁਹਾਡੀ ਆਪਣੇ ਸੂਬੇ ਦੀ, ਕੌਮ ਦੀ, ਪੰਜਾਬ ਦੀ ਜਥੇਬੰਦੀ। ਜੇ ਤੁਸੀਂ ਤਗੜਾ ਨਾ ਕੀਤਾ, ਬਹੁਤ ਵੱਡਾ ਨੁਕਸਾਨ ਤੁਹਾਡਾ ਹੋ ਜਾਣਾ ਹੈ। ਤੇ ਤੁਸੀਂ ਜਾਣਦੇ ਹੋ, ਜਿੰਨੇ ਵੀ ਉਮੀਦਵਾਰ ਆਏ ਹੈ, ਸਾਰੇ ਉਮੀਦਵਾਰਾਂ ਤੋਂ ਵਧੀਆ ਉਮੀਦਵਾਰ ਜੋਸ਼ੀ ਜੀ ਹੈ। ਜੋਸ਼ੀ ਜੀ ਨਾਲ ਮੈਂ ਬਹੁਤ ਸਾਲ ਕੰਮ ਕੀਤਾ ਹੈ, ਨਾਲ ਮੰਤਰੀ ਮੰਡਲ ਸੀ। ਜੋ ਇਹਨਾਂ ਦੇ ਮਨ ਜਜ਼ਬਾ ਹੈ, ਕੰਮ ਕਰਨ ਦਾ ਪਿਆਰ ਹੈ, ਲਗਨ ਹੈ, ਇਹ ਜਿਹਾ ਬਹੁਤ ਘੱਟ ਲੀਡਰਾਂ 'ਚ ਹੁੰਦਾ ਹੈ। ਤੇ ਮੈਰਿਟ ਤੇ ਗੱਲ ਕਰੀਏ ਵੀ ਜੋਸ਼ੀ ਜੀ ਤੋਂ ਵਧੀਆ ਉਮੀਦਵਾਰ ਇੱਥੇ ਕੋਈ ਨਹੀਂ ਹੈ, ਜਿੰਨੇ ਵੀ ਦੂਜੀਆਂ ਪਾਰਟੀ ਨੇ ਖੜੇ ਕੀਤੇ ਹੈ। ਤੇ ਮੈਂ ਰੰਧਾਵਾ ਸਾਹਿਬ, ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਹੈ, ਮੈਂ ਇਹਨਾਂ ਦੀ ਉਹਨਾਂ ਟੀਮ ਨੂੰ ਬੇਨਤੀ ਕਰਦਾ ਕਿ ਦਿਨ ਰਾਤ ਕਰਕੇ ਆਪਾਂ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਾਈਏ। ਜੇ ਪੰਜਾਬੀਆਂ ਨੇ ਜੇ ਮਨ ਬਣ ਜੇ ਪੰਜਾਬੀਆਂ ਦਾ, ਤਾਂ ਇੱਕ ਪਾਸੇ ਹੋ ਜਾਂਦੇ ਆ। ਜਿਵੇਂ ਤੁਸੀਂ 92 ਸੀਟਾਂ ਝਾੜੂ ਵਾਲੇ ਨੇ ਜਿਤਾਈਆਂ ਤੇ ਉਹਨਾਂ ਨੇ ਤੁਹਾਡੇ ਨਾਲ ਠੱਗੀ ਮਾਰੀ ਹੈ। ਫੈਸਲਾ ਕਰ ਲਓ, ਇਹਨਾਂ 92 ਸੀਟਾਂ ਤੱਕ ਝਾੜੂ ਵਾਲੇ ਜ਼ਬਾਨ ਜ਼ਬਤ ਕਰਾ ਕੇ, ਕਾਂਗਰਸੀਆਂ ਦੀ ਜ਼ਬਤ ਨਾ ਕਰਾ ਕੇ, ਬੀਜੇਪੀ ਤੇ ਜ਼ਬਤ ਹੋਈ ਜਾਣੀ ਹੈ। ਤੇ ਇੱਕੋ ਹੀ ਨਿਸ਼ਾਨਾ ਬਣਾ ਲਈਏ ਕਿ ਆਪਣੇ ਪੰਜਾਬ ਦੀ, ਆਪਣੇ ਖੇਤਰ ਦੀ ਪਾਰਟੀ, ਆਪਣੇ ਸੂਬੇ ਦੀ ਪਾਰਟੀ, ਆਪਣੀ ਕੌਮ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀਆਂ 13 ਦੀਆਂ 13 ਸੀਟਾਂ ਜਿਤਾ ਕੇ ਦਿਖਾ ਦਈਏ ਕਿ ਪੰਜਾਬ ਇਕੱਠਾ ਹੈ, ਇੱਕ ਝੰਡੇ ਥੱਲੇ ਇਕੱਠਾ ਹੈ। ਜਿਵੇਂ ਸੈਂਟਰ ਦੀ ਪਾਰਟੀਆਂ ਨੇ ਬਾਰਡਰ ਸੀਲ ਕਰਤਾ ਸੀ, ਪੰਜਾਬ ਦੇ ਕਿਸਾਨਾਂ ਨੂੰ ਬਾਰਡਰ ਨਹੀਂ ਟੱਪਣ ਦਿੱਤਾ ਸੀ, ਉਵੇਂ 1 ਜੂਨ ਨੂੰ ਆਪਾਂ ਬਾਰਡਰ ਸੀਲ ਕਰ ਦਈਏ ਤੇ ਫੈਸਲਾ ਕਰ ਲਈਏ, ਕਿਸੇ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ। ਸਾਰੀਆਂ ਹੀ ਵੋਟਾਂ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਆਪਣੇ ਉਮੀਦਵਾਰ ਜਿਤਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।